ਆਰੀਆ ਗਰਲ ਸਕੂਲ ਦੇ ਨਾਲ ਬਣੀਆਂ ਦੁਕਾਨਾਂ ਦਾ ਮਾਮਲਾ ਗਰਮਾਇਆ, ਕਿਹਾ ਬਾਦਰੇ ਹੇਠਾਂ ਹੀ ਦੁਕਾਨਾਂ ਕੱਢ ਕੇ ਵਸੂਲਿਆ ਜਾ ਰਿਹਾ ਕਿਰਾਇਆ, ਨਗਰ ਨਿਗਮ ਵੱਲੋਂ ਨਹੀਂ ਕੀਤੀ ਜਾ ਰਹੀ ਕੋਈ ਕਾਰਵਾਈ। ਬਠਿੰਡਾ ਦੇ ਆਰੀਆ ਸਮਾਜ ਚੌਂਕ ਵਿਖੇ ਆਰੀਆ ਗਰਲ ਸਕੂਲ ਦੇ ਨਾਲ ਜੋ ਦੁਕਾਨਾਂ ਬਣੀਆਂ ਹਨ, ਉਹ ਜੋ ਇੱਕ ਸਕੂਲ ਦੀ ਬਿਲਡਿੰਗ ਦਾ ਵਾਧਰਾ ਸੀ, ਉਸ ਦੇ ਹੇਠਾਂ ਹੀ ਇਹਨਾਂ ਦੇ ਉੱਤੇ ਸ਼ੈੱਡ ਪਾ ਕੇ ਦੁਕਾਨਾਂ ਬਣਾਈਆਂ ਗਈਆਂ ਹਨ ਅਤੇ ਉਹਨਾਂ ਤੇ ਇਸੇ ਸਕੂਲ ਦੀ ਮੈਨੇਜਮੈਂਟ ਤੇ ਕਿਰਾਇਆ ਵਸੂਲਣ ਦੇ ਦੋਸ਼ ਲਗਾਏ ਗਏ। ਕਿਹਾ ਜੇ ਇਹ ਸਕੂਲ ਦੀ ਜਗ੍ਹਾ ਸੀ ਤਾਂ ਇਹਨਾਂ ਦੇ ਉੱਤੇ ਲੈਂਟਰ ਕਿਉਂ ਨਹੀਂ ਆਪਣਾ ਪਾਏ ਜਾ ਰਹੇ ਅਤੇ ਇਹਨਾਂ ਤੋਂ ਨਜਾਇਜ਼ ਤੌਰ ਤੇ ਮੈਨੇਜਮੈਂਟ ਵੱਲੋਂ ਜਿਹੜਾ ਕਿਰਾਇਆ ਹੈ ਉਹ ਵਸੂਲਿਆ ਜਾ ਰਿਹਾ ਹੈ। ਦੂਜੇ ਪਾਸੇ ਜਦ ਸਾਡੇ ਵੱਲੋਂ ਮੈਨੇਜਮੈਂਟ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰਿਆ, ਕਿਹਾ ਇਹ ਬਹੁਤ ਹੀ ਪੁਰਾਣੀਆਂ ਦੁਕਾਨਾਂ ਹਨ ਤੇ ਬਹੁਤ ਸਾਰੇ ਕਿਰਾਏਦਾਰ 50 ਜਾਂ 100 200 ਰੁਪਏ ਕਿਰਾਏ ਤੇ ਹੀ ਬੈਠੇ ਹਨ। ਇਹ ਸਕੂਲ ਦੀਆਂ ਹੀ ਦੁਕਾਨਾਂ ਹੈ ਅਤੇ ਇੱਕ ਸਕੂਲ ਦਾ ਗੇਟ ਹੈ ਜੋ ਉਸ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹ ਆਪਣੇ ਕਿਲੇ ਵਾਲੇ ਪਾਸੇ ਇਸ ਸਕੂਲ ਦਾ ਗੇਟ ਸੀ, ਉਸ ਨੂੰ ਵੀ ਬੰਦ ਕਰਕੇ ਉਸ ਦੇ ਵਿੱਚ ਵੀ ਦੁਕਾਨ ਕੱਢ ਦਿੱਤੀ ਗਈ, ਉਸ ਦਾ ਵੀ ਕਿਰਾਇਆ ਵਸੂਲਿਆ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਪਹਿਲੀ ਗੱਲ ਤਾਂ ਮੇਰੀ ਤਰਫ ਤੋਂ ਸਾਰਾ ਬਠਿੰਡੇ ਵਾਸੀਆਂ ਨੂੰ ਜੈ ਸ਼੍ਰੀ ਰਾਮ। ਮੈਂ ਬਠਿੰਡਾ ਸ਼ਹਿਰ ਦਾ ਰਹਿਣ ਵਾਲਾ ਜੀ, ਆਰਿਆ ਸਮਾਜ ਨੂੰ ਮੈਂ ਮੰਨਦਾ। ਆਰਿਆ ਸਮਾਜ ਦੇ ਵਿੱਚ ਪਿਛਲੇ 10-12 ਸਾਲ ਤੋਂ, ਜਦੋਂ ਪੀਡੀ ਗੋਇਲ ਜੀ ਹੁੰਦੇ ਸੀ ਇਹਨਾਂ ਦੇ ਪ੍ਰਧਾਨ, ਉਦੋਂ ਦਾ ਮੈਂ ਇਹਨਾਂ ਨਾਲ ਜੁੜਿਆ ਹੋਇਆ। ਇਸ ਟਾਈਮ ਜਿਹੜੀ ਅਸ਼ਵਨੀ ਮੋਂਗਾ ਜੀ ਪ੍ਰਧਾਨ ਹੈ ਜਾਂ ਉਹਨਾਂ ਦੀ ਟੀਮ ਹੈ, ਇਹ ਪਹਿਲੀ ਗੱਲ ਤਾਂ ਆਰਿਆ ਸਮਾਜ ਦੇ ਵਿੱਚ ਬਹੁਤ ਗੈਰ ਕਾਨੂੰਨੀ ਕੰਮ ਹੋ ਰਿਹਾ ਹੈ। ਸਮਾਜ ਦੇ ਵਿੱਚ ਲੋਕਾਂ ਨੂੰ ਨਾ ਤਾਂ ਜੋੜਿਆ ਜਾ ਰਿਹਾ, ਨਾ ਉਹਨਾਂ ਦੀਆਂ ਪਰਚੀਆਂ ਕੱਟੀਆਂ ਜਾ ਰਹੀਆਂ। ਜਿਹੜੇ ਪਰਿਵਾਰ ਆਰਿਆ ਸਮਾਜ ਚ ਆਉਂਦੇ ਹੈ, ਉਹਨਾਂ ਦੀ ਬੇਇੱਜ਼ਤੀ ਕਰਦੇ ਹੈ ਤੇ ਉਹਨਾਂ ਦੀਆਂ ਰਸੀਦਾਂ ਉਹਨਾਂ ਨੂੰ ਕੱਟ ਕੇ ਨਹੀਂ ਦੇ ਰਹੇ। ਇਹ ਮੇਰੀ ਵੀ ਰਸੀਦ ਮੈਨੂੰ ਕੱਟ ਕੇ ਨਹੀਂ ਦੇ ਰਹੇ। ਆਹ ਜਿਹੜੀਆਂ ਦੁਕਾਨਾਂ ਦੀ ਗੱਲ ਰਹਿ ਗਈ ਜੀ, ਇਹ ਦੁਕਾਨਾਂ ਗੈਰ ਕਾਨੂੰਨੀ ਬਣੀਆਂ ਹੋਈਆਂ। ਇਹ ਦੁਕਾਨਾਂ ਨਾ ਤਾਂ ਸਕੂਲ ਦੀਆਂ। ਮੈਂ ਪਰਸੋਂ ਮੰਗਲਵਾਰ ਨੂੰ ਨਗਰ ਨਿਗਮ ਨੂੰ, ਬਠਿੰਡਾ ਕਾਰਪੋਰੇਸ਼ਨ ਨੂੰ ਇੱਕ ਆਰਟੀਆਈ ਰਾਹੀਂ ਪੁੱਛੂੰਗਾ ਕਿ ਜਿਹੜਾ ਆਰਿਆ ਸਮਾਜ ਚੌਂਕ 'ਚ ਆਰਿਆ ਗਰਲ ਸਕੂਲ ਹੈ, ਉਹਦੇ ਬਾਹਰ ਜਿਹੜੀਆਂ ਆਹ ਦੁਕਾਨਾਂ ਸ਼ੈੱਡ ਪਾਏ ਹੋਏ ਹੈ, ਆਹ ਤੁਹਾਨੂੰ ਮੈਂ ਦਿਖਾਵਾਂ, ਤੇ ਇੱਕ ਪਾਸੇ ਤਾਂ ਬਾਦਰੇ ਬਣੇ ਹੋਏ ਹੈ ਤੇ ਇੱਕ ਪਾਸੇ ਆ ਸ਼ੈੱਡ ਪਾਏ ਹੋਏ ਹੈ। ਇਹ ਦੁਕਾਨਾਂ ਸਕੂਲ ਦੀਆਂ ਕਿ ਉਹਨਾਂ ਦੀਆਂ, ਆਰਿਆ ਸਮਾਜ ਸਭਾ ਦੀਆਂ? ਜੇ ਸਕੂਲ ਦੀਆਂ ਤਾਂ ਉਹ ਲੈਂਟਰ ਕਿਉਂ ਨਹੀਂ ਪਾ ਰਿਹਾ? ਜੇ ਕਾਰਪੋਰੇਸ਼ਨ ਦੀਆਂ ਤਾਂ ਇਹ ਕਿਰਾਇਆ ਕਿਉਂ ਖਾ ਰਹੇ ਹੈ? ਇਹਦਾ ਲਗਭਗ 1.5 ਪੌਣੇ 2 ਲੱਖ ਰੁਪਏ ਕਿਰਾਇਆ ਆਰਿਆ ਸਮਾਜ ਵਾਲੇ ਖਾ ਰਹੇ ਹੈ। ਤੇ ਜਦ ਕਿ ਇੱਥੇ ਇੱਕ ਥੜਾ ਹੁੰਦਾ ਸੀ, ਜੋ ਮੈਂ ਆਪਦੇ ਬਜ਼ੁਰਗਾਂ ਤੋਂ ਸੁਣਿਆ, ਇੱਥੇ ਥੜੇ ਤੇ ਲੋਕ ਸਮੋਸੇ ਵੇਚਣ ਵਾਲੇ, ਹੋਰ ਮਤਲਬ ਕਿ ਛੋਟੇ ਛੋਟੇ ਕਾਰੋਬਾਰ ਵਾਲੇ ਸਕੂਲ ਦੇ ਬੱਚਿਆਂ ਨੂੰ ਸਮੋਸੇ ਖਵਾਉਂਦੇ ਹੁੰਦੇ ਸੀ। ਤੇ ਇਹਨਾਂ ਨੇ ਆਪਦੇ ਇੱਕ ਜਗ੍ਹਾ ਕਬਜ਼ਾ ਕਰ ਲਿਆ, ਤੇ ਜਦ ਕਿ ਇਹ ਦੁਕਾਨਾਂ ਕਾਰਪੋਰੇਸ਼ਨ ਦੀਆਂ ਤੇ ਇਹ ਜਗ੍ਹਾ ਵਿਹਲੀ ਹੋਣੀ ਚਾਹੀਦੀ ਹੈ। ਤੇ ਸਕੂਲ ਦੀ ਇੱਕ ਗੱਲ ਹੋਰ ਹੈ ਜੀ, ਸਕੂਲ ਦੇ ਇੱਕ ਗੇਟ ਲੱਗਿਆ ਹੋਇਆ ਹੈ, ਅਸੀਂ ਇਹਨਾਂ ਸਕੂਲ ਦੇ ਦੋ ਤਿੰਨ ਗੇਟ ਦੇਖੇ ਹੋਏ ਆ, ਇਹਨਾਂ ਨੇ ਬਾਕੀ ਸਕੂਲ ਦੇ ਗੇਟ ਬੰਦ ਕਰਕੇ ਦੁਕਾਨਾਂ ਬਣਾਤੀਆਂ।
ਇਹ ਲੱਗਦਾ ਵੀ ਇਹ ਗੈਰ ਕਾਨੂੰਨੀ ਬਣਾਇਆ ਹੋਇਆ ਸੀ, ਘਪਲਾ ਹੋ ਰਿਹਾ?
ਇਹ ਘਪਲਾ ਹੀ ਹੈ ਜੀ, ਇਹ ਤਾਂ ਸ਼ਰੇਆਮ ਕਾਰਪੋਰੇਸ਼ਨ ਦੀ ਜਗ੍ਹਾ ਹੈ। ਜਿਵੇਂ ਬਾਜ਼ਾਰ ਭੀੜੇ ਹੋ ਰਹੇ ਆ, ਬਾਜ਼ਾਰ ਬੰਦ ਹੋ, ਬਲਕਿ ਜਗ੍ਹਾ ਘਟ ਰਹੀ ਹੈ, ਇਹ ਜਗ੍ਹਾ ਹੈ ਹੀ ਕਾਰਪੋਰੇਸ਼ਨ ਦੀ ਤੇ ਸਕੂਲ ਤਾਂ ਮੱਲੋ ਜੋਰੀ ਕਿਰਾਇਆ ਲੈ ਰਿਹਾ। ਇਹ ਕਿਰਾਇਆ ਲੈਣ ਦੇ ਹੱਕਦਾਰ ਨਹੀਂ। ਇਹ ਤੇ ਇੱਥੇ ਸੜਕ ਬਣਨੀ ਚਾਹੀਦੀ ਹੈ ਤੇ ਇਹ ਢਾਈ ਦੇਣੀ ਚਾਹੀਦੀ ਹੈ।
ਕੀ ਹੋਣਾ ਚਾਹੀਦਾ, ਕੀ ਮੰਗ ਕਰਦੇ?
ਮੈਂ ਇੱਕੋ ਮੰਗ ਕਰਨਾ ਜੀ, ਪਹਿਲਾਂ ਤਾਂ ਮੈਂ ਆਰਟੀਆਈ ਪਾਉਂਗਾ ਮੰਗਲਵਾਰ ਨੂੰ ਕਿ ਇਹ ਜਗ੍ਹਾ ਕਿਹਦੀ ਹੈ। ਇਹ ਜਗ੍ਹਾ ਮੈਨੂੰ ਇੱਕ ਗੱਲ ਪਤਾ ਹੈ, ਇਹ ਜਗ੍ਹਾ ਕਾਰਪੋਰੇਸ਼ਨ ਦੀ ਹੈ। ਇਹ ਸ਼ੈੱਡ ਸ਼ਰੇਆਮ ਦਿਖੀ ਜਾਂਦੀ ਹੈ ਕਿ ਇਹ ਜਗ੍ਹਾ ਕਾਰਪੋਰੇਸ਼ਨ ਦੀ ਹੈ ਤੇ ਕਾਰਪੋਰੇਸ਼ਨ ਦਾ ਅਸੀਂ ਰੋਡ ਰੋਲਰ ਫੜਾ ਕੇ ਪੰਜਾਬ ਸਰਕਾਰ ਦੀ ਜਗ੍ਹਾ ਪੰਜਾਬ ਸਰਕਾਰ ਨੂੰ ਦਵਾਵਾਂਗੇ, ਤਾਂ ਜੋ ਸਾਡੇ ਬਠਿੰਡੇ ਦੀ ਗੰਦਗੀ ਨਿਕਲੇ ਤੇ ਆਰੀਆ ਸਮਾਜ 'ਚ ਜਿਹੜਾ ਕੋਈ ਇਹਨਾਂ ਨੇ ਘਪਲੇਬਾਜ਼ੀਆਂ ਕੀਤੀਆਂ ਵੀ ਹੈ, ਅਸੀਂ ਉਹਨੂੰ ਉਜਾਗਰ ਕਰਾਂਗੇ ਤੇ ਜਿਹੜੇ ਲੋਕ ਆਰੀਆ ਸਮਾਜ ਨੂੰ ਮੰਨਦੇ ਹੈ, ਉਹਨਾਂ ਦੀਆਂ ਰਸੀਦਾਂ ਕੱਟਣ ਤੇ ਆਰੀਆ ਸਮਾਜ ਦੇ ਨਾਲ ਉਹਨਾਂ ਨੂੰ ਜੋੜਿਆ ਜਾਵੇ ਤੇ ਉਹਨਾਂ ਦੇ ਪਰਿਵਾਰਾਂ ਨੂੰ, ਜਿਹੜੇ ਪੁਰਾਣੇ ਮੈਂਬਰ ਹੈ, ਅਸੀਂ ਉਹਨਾਂ ਨੂੰ ਆਰੀਆ ਸਮਾਜ ਨਾਲ ਜੋੜਾਂਗੇ।
ਦੇਖੋ, ਮੈਂ ਅਸ਼ਵਨੀ ਮੋਂਗਾ, ਆਰੀਆ ਸਮਾਜ ਦਾ ਪ੍ਰੈਜ਼ੀਡੈਂਟ। ਭਰਤ ਜੀ ਨੇ ਜਿਹੜਾ ਇਹ ਕਿਹਾ ਹੈ ਵੀ ਉਹ ਵੀ ਇਲੀਗਲ ਦੁਕਾਨਾਂ ਨੇ, ਉਹ ਦੁਕਾਨਾਂ ਜਿਹੜੀਆਂ ਆਰੀਆ ਸਮਾਜ ਚੌਕ ਦੇ ਵਿੱਚ ਗਰਲਸ ਸਕੂਲ ਦੇ ਨਾਲ ਨਾਲ ਨੇ, ਉਹ ਆਰੀਆ ਸਮਾਜ ਦੀਆਂ ਦੁਕਾਨਾਂ ਨੇ ਔਰ ਪਿਛਲੇ 50 ਸਾਲ ਤੋਂ ਮੈਂ ਉੱਥੇ ਹੀ ਦੇਖ ਰਿਹਾ। ਇਹ ਤੋਂ ਪਹਿਲਾਂ ਤਾਂ ਮੈਂ ਬਠਿੰਡੇ 'ਚ ਨਹੀਂ ਸੀ, ਲੇਕਿਨ ਪਿਛਲੇ 50 ਸਾਲ ਤੋਂ ਇੱਥੇ ਹੀ ਦੁਕਾਨਾਂ ਬਣੀਆਂ ਔਰ ਇਹੀ ਆਰੀਆ ਸਮਾਜ ਦੀ ਮਲਕੀਅਤ ਨੇ ਔਰ ਆਰੀਆ ਸਮਾਜ ਨੇ ਅੱਗੇ ਕਿਰਾਏ ਤੇ ਦਿੱਤਾ ਹੋਇਆ। ਇਹ ਜਿਹੜਾ ਇਹਦਾ ਕਿਰਾਇਆ ਹੈ, ਇਹ ਪੁਰਾਣਾ ਕਿਰਾਇਆ ਹੈ, ਕੋਈ 500 ਰੁਪਏ ਦਿੰਦਾ ਹੈ, ਕੋਈ 300 ਦਿੰਦਾ ਹੈ, ਕੋਈ 700 ਰੁਪਏ ਦਿੰਦਾ ਹੈ। ਐਵਰੇਜ ਐਦਾਂ ਦੇ ਸਾਰੇ ਕਹਿੰਦੇ, ਸਾਡੇ ਲਗਭਗ 20-21 ਦੁਕਾਨਾਂ ਹੈਗੀਆਂ ਨੇ। ਤੋ ਇਹਨਾਂ ਸਾਰਿਆਂ ਨੂੰ ਹਰ ਮਹੀਨੇ ਇਹਨਾਂ ਤੋਂ ਕਿਰਾਇਆ ਵਸੂਲਿਆ ਜਾਂਦਾ ਹੈ, ਉਹਨਾਂ ਨੂੰ ਉਹਦੀ ਰਸੀਦ ਦਿੱਤੀ ਜਾਂਦੀ ਹੈ।
ਔਰ ਇੱਕ ਉਹਨਾਂ ਨੇ ਦੂਸਰੀ ਗੱਲ ਵੀ ਕਹੀ, ਜਿਹੜੇ ਸਕੂਲ ਦਾ ਜਿਹੜਾ ਸ਼ੈੱਡ ਬਣੇ ਹੋਏ ਆ, ਉਹ ਉਹਦੇ ਬਾਥ ਦੇ ਨੀਚੇ ਬਣੀਆਂ ਹੋਈਆਂ, ਅਨਲੀਗਲ ਬਣੀਆਂ ਹੋਈਆਂ ਦੁਕਾਨਾਂ।
ਨਹੀਂ, ਦੇਖੋ, ਗੱਲ ਇਹ ਹੈ ਵੀ ਮੈਨੂੰ ਨਹੀਂ ਇਹਦੇ ਬਾਰੇ ਪਤਾ। ਮੈਂ 15 ਸਾਲ ਤੋਂ ਆਰੀਆ ਸਮਾਜ ਦੇ ਵਿੱਚ ਆਇਆ। ਇਹ ਮੈਂ ਜਦੋਂ ਦਾ 50 ਸਾਲ ਤੋਂ ਦੇਖ ਰਿਹਾ, ਐਦਾਂ ਹੀ ਬਣਿਆ ਹੋਇਆ ਹੈ ਔਰ ਇਹਦੀ ਮਲਕੀਅਤ ਹੈ। ਹਾਲੇ ਤਾਈਂ ਕੋਈ ਐਸੀ ਕੋਈ ਉਹ ਮੈਂ ਨਹੀਂ ਸੁਣੀ ਕਦੇ ਕੋਈ ਐਸੀ ਗੱਲ ਹੋਵੇ। ਇਹ ਜਿਹੜਾ ਪੁਰਾਣਾ 50 ਸਾਲ ਪਹਿਲਾਂ ਸਿਸਟਮ ਹੈ, ਉਹ ਕਾਰਪੋਰੇਸ਼ਨ ਵਾਲੇ ਹੀ ਦੱਸ ਸਕਦੇ ਨੇ। ਮੇਰੇ ਮੁਤਾਬਕ ਇਹ ਕੁਝ ਨਹੀਂ ਹੈ।
ਔਰ ਇੱਕ ਸਕੂਲ ਦੇ ਗੇਟ ਦੀ ਵੀ ਗੱਲ ਕਰਦੇ।
ਜਿਹੜਾ ਸਕੂਲ ਦਾ ਗੇਟ ਹੈਗਾ, ਉਹ ਗਰਲਸ ਸਕੂਲ ਦਾ ਗੇਟ ਬਾਰੇ ਗੱਲ ਕਰ ਰਹੇ ਨੇ ਇਹ। ਇਹ ਆਰੀਆ ਗਰਲਸ ਸਕੂਲ ਦਾ ਪ੍ਰੈਜ਼ੀਡੈਂਟ ਉਹ ਅਨਿਲ ਅਗਰਵਾਲ ਹੈ ਤੇ ਉਹਨਾਂ ਨੇ ਉੱਥੇ ਗੇਟ ਕੱਢਿਆ ਸੀ। ਉਹਦੇ ਬਾਰੇ ਮੈਂ ਹੁਣ ਅਨਿਲ ਅਗਰਵਾਲ ਨਾਲ ਹੀ ਮੈਂ ਉਹਦੇ ਨਾਲ ਗੱਲ ਕਰਕੇ ਮੈਂ ਤੁਹਾਨੂੰ ਦੱਸ ਸਕਦਾ, ਕਿਉਂਕਿ ਉਹ ਅੱਜ ਕੱਲ੍ਹ ਮੈਨੇਜਮੈਂਟ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਅਨਿਲ ਅਗਰਵਾਲ ਨੇ।
ਨਹੀਂ, ਹੈਗੇ ਤਾਂ ਅਨਲੀਗਲ ਹੈ ਜੀ, ਜਿਵੇਂ ਕਿ ਕੋਈ ਘਟਨਾ ਵਾਪਰ ਸਕਦੀ ਹੈ ਵੀ ਇੱਕ ਵੀ ਗੇਟ ਆ।
ਨਹੀਂ, ਲੇਕਿਨ ਉਹ ਜਿਹੜੇ ਫਾਇਰ ਬ੍ਰਿਗੇਡ ਵਾਲੇ, ਉਹ ਸਾਰੇ ਰੋਜ਼ ਚੈੱਕ ਕਰਕੇ ਜਾਂਦੇ ਨੇ। ਜੇ ਉਹਨਾਂ ਕੋਲ ਨੋਟਿਸ ਵੀ ਗਿਆ ਹੋਊਗਾ, ਉਹਨਾਂ ਕੋਲ ਫਾਇਰ ਸੇਫਟੀ ਸਰਟੀਫਿਕੇਟ ਹੈਗਾ ਹੈ, ਉਹ ਐਵੇਂ ਤਾਂ ਨਹੀਂ ਹੈਗਾ, ਮਤਲਬ ਸਾਨੂੰ ਸਬਮਿਟ ਕਰਨਾ ਹੁੰਦਾ ਹੈ, ਹਰ ਸਾਲ ਅਸੀਂ ਸਬਮਿਟ ਕਰਦੇ ਹਾਂ ਫਾਇਰ ਸੇਫਟੀ ਸਰਟੀਫਿਕੇਟ।
ਔਰ ਦੂਸਰਾ ਗੇਟ ਸੀਗਾ, ਕਹਿੰਦੇ ਜੀ ਉੱਥੇ ਕੱਢ ਕੇ ਦੁਕਾਨਾਂ ਬਣਾ ਦਿੱਤੀਆਂ ਗਈਆਂ।
ਦੁਕਾਨਾਂ, ਦੇਖੋ ਗੱਲ ਹੈ ਵੀ ਉਹ ਸਾਰਾ ਏਰੀਆ ਜਿਹੜਾ ਪੋਰਸ਼ਨ ਹੈ, ਉਹ ਸਾਰਾ ਸਕੂਲ, ਗਰਲਸ ਸਕੂਲ ਦਾ ਹੈ। ਉਹ ਅਗਰ ਆਪਣਾ ਕਮਰੇ ਨੂੰ ਬੰਦ ਕਰਕੇ ਬਾਹਰ ਕੱਢ ਦਿੰਦੇ ਆ ਤਾਂ ਮੇਰੇ ਖਿਆਲ ਤੇ ਕੋਈ ਉਹ ਨਹੀਂ ਹੈ, ਉਹਨਾਂ ਦਾ ਆਪਣਾ ਹੀ ਹੈ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए।